ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਸੂਈ ਸਵਾਈ ਤੁਹਾਨੂੰ ਵੈੜ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਹੈ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਠੀਕ ਹੈ ਜੀ। ਤੇ ਅੱਜ ਦੋ ਹੀ ਆ ਫਿਰ?
ਹਾਂਜੀ ਵੀਰ ਜੀ, ਦੋ ਜੀ ਵਸੀਆਂ ਜੀ।
ਤੇ ਇੱਕ ਸੂਈ ਤੇ ਇੱਕ ਗੱਭਣ ਹੈ ਨਾ?
ਹਾਂਜੀ ਹਾਂਜੀ, ਆਹ ਸੂਈ ਜੀ, ਜਿਹੜੀ ਮਰਜ਼ੀ ਖਾ ਲਓ।
ਪਹਿਲਾਂ ਸੂਈ ਵਿਖਾ ਦਈਏ? ਇਹੀ ਵਿਖਾ ਦਿੰਦੇ ਆ।
ਹਾਂਜੀ, ਇਹਨੂੰ ਵੀਰ ਜੀ ਸੂਈ ਨੂੰ ਪੰਜ ਛੇ ਦਿਨ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਤੇ ਬੱਚਾ ਕੀ ਮਗਰ?
ਉਹ ਬੱਚਾ ਜੇ ਮਗਰ ਇਹਦੇ।
ਉਹ ਅੱਛਾ, ਜਿਹੜਾ ਬੱਝਾ ਵਾ ਇਹਦਾ।
ਹਾਂਜੀ,
ਠੀਕ ਹੈ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਹਦੇ ਕੋਲ ਪੰਦਰਾਂ ਕਿਲੋ ਜੇ ਬਿਲਕੁਲ, ਜਿਹੜਾ ਚੌਦਾਂ ਕਿਲੋ ਦੀ ਗਰੰਟੀ ਹੋਊ ਨਾ ਬਿਲਕੁਲ।
ਤਿਆਰ? ਅੱਛਾ, ਚੌਦਾਂ ਲੀਟਰ ਜਿਹੜਾ ਤਿਆਰ ਆ।
ਹਾਂਜੀ, ਬਿਲਕੁਲ ਜਿਹੜਾ ਗਰੰਟੀ ਵਾਲਾ ਵੀਰ ਜੀ, ਕੰਡੇ ਵਾਲਾ ਲਾ ਲਓ, ਲੀਟਰ ਵਾਲਾ ਲਾ ਲਓ, ਉਹ ਪੰਦਰਾਂ ਕਿਲੋ ਝੇਕ ਵਾਲਾ ਪੰਦਰਾਂ ਸੋਲਾਂ ਹੀ ਹੋ ਜਾਊਗਾ ਤਾਂ।
ਅੱਛਾ, ਠੀਕ ਆ।
ਹਾਂ,
ਤੇ ਬਾਕੀ ਇਹ ਵੀ ਤੁਹਾਡੇ ਘਰੋਂ ਕੋਈ ਚੋਲੇ ਹਨਾ?
ਜੋ ਕਿ ਭਾਵੇਂ ਤਿੰਨ ਟਾਈਮ ਦੁੱਧ ਲਈ ਜਾਵੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਵੱਛੀ ਸਤਾਰਾਂ ਅਠਾਰਾਂ ਕਿਲੋ ਚਵਾਈ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਠੰਡੀ ਧੀਰੀ ਆ, ਭਾਵੇਂ ਇਦਾਂ ਹੀ ਆਵੇ ਥੱਲੇ ਬਹਿ ਜਾਏ ਜਿੱਦਾਂ ਮਰਜ਼ੀ।
ਚਵਾ ਚੂ ਓਕੇ ਪੂਰਾ?
ਹਾਂਜੀ ਹਾਂਜੀ, ਚਵਾ ਵਿਖਾ ਦਾਂਗੇ, ਇੱਕ ਵਾਰੀ ਮਾੜਾ ਤੋਰ ਦਈਏ ਤੇ ਵਿਖਾਈ ਦਈਏ ਪਹਿਲਾਂ ਤੇ ਵਿਖਾਈ ਦਿੰਦੇ ਪਹਿਲਾਂ।
ਤੋਰ ਦਿਓ ਇੱਕ ਵਾਰੀ, ਤੁਹਾਡੀ ਮਰਜ਼ੀ ਜੇ ਦਿਖਾਈ ਦੀ ਆ। ਹਾਂ, ਜਿਹੜਾ ਬੱਚਾ ਥੱਲੇ ਛੱਡਤਾ। ਨਾਲੇ ਸਕਦੇ ਚਵਾ ਜਿਹੜਾ ਬਿਲਕੁਲ ਸਾਫ਼ ਹੈ ਇਹਦਾ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਠੀਕ ਹੈ ਜੀ, ਚਲੋ ਖੋਲੋ ਫਿਰ ਤੋਰ ਦਈਏ। ਥਣ ਵੀ ਜਿਹੜਾ ਚੰਗਾ ਪ੍ਰੋਪਰ ਹੱਥ ਚ ਆਉਣ ਵਾਲਾ, ਤੇ ਬਾਕੀ ਹੈਗੀ ਪੂਰੀ ਠੰਡੀ ਸੀਲ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਬਾਕੀ ਥੱਲੇ ਵੀ ਫਿਕਸ ਜੇ ਹਵਾਨੇ ਦੀ ਆ, ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਜਾਇਜ਼ ਆ ਇਹਦਾ?
ਮੁੱਲ ਵੀਰ ਜੀ ਪੰਤਾਲੀ ਹਜ਼ਾਰ ਜੀ।
ਪੰਤਾਲੀ ਹਜ਼ਾਰ ਆ।
ਹਾਂਜੀ,
ਤੇ ਵਿੱਚ ਮਾਨਤਾਨ?
ਬਤਾਲੀ ਦੇ ਦਿੰਦੇ ਆ, ਤਿੰਨ ਛੱਡ ਦਿੰਦੇ ਆ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ ਕਿ ਹੋਰ ਕਰ ਦਈਏ ਛੋਟ ਛਾੜ ਵਿੱਚੋਂ?
ਹਾਂਜੀ ਹਾਂਜੀ ਹਾਂਜੀ, ਵੇਖ ਲਓ, ਕਰ ਲਓ ਮਰਜ਼ੀ ਇਹਦੇ।
ਪੂਰੇ ਚਾਲੀ ਦੀ ਦੇ ਦਈਏ।
ਚਲੋ ਚਾਲੀ ਕਰਦਾ ਵੀ, ਛੋਟ ਛਾੜੀ ਹੋਊਗੀ ਵਿੱਚੋਂ ਨਾ।
ਠੀਕ ਹੈ ਜੀ।
ਹਾਂਜੀ,
ਇੱਕ ਵਾਰੀ ਇੱਧਰ ਨੂੰ ਛੇੜ ਦੇ ਹਵਾਨਾ ਫਿਰ ਦਿਖਾ ਦਈਏ ਤਾਂ ਚੰਗੀ ਤਰ੍ਹਾਂ। ਠੀਕ ਹੈ ਜੀ। ਤੇ ਹੁਣ ਇੱਕ ਆਹ ਗੱਭਣ ਆ ਜਿਹੜੀ, ਇਹਦਾ ਵੀ ਥਣ ਚੰਗਾ ਹੀ ਲੱਗਾ ਵਾ, ਆਹ ਦੇਖ ਸਕਦੇ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਦੁੱਧ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਨੇ ਚਵਾਇਆ ਜੀ, ਦੂਜਾ ਸੂਆ ਜੀ ਹੁਣ।
ਠੀਕ ਆ,
ਹਾਂ, ਦੁੱਧ ਅਠਾਰਾਂ ਵੀਹ ਕਿਲੋ ਚਵਾਈ ਜਾਊਗੀ ਮੱਛੀ।
ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਤੁਸੀਂ ਆਪਣੀ ਸਮਝਣਾ ਵੇਖ ਲੈਣੀਆਂ ਵਾ ਕਿੰਨੇ ਕੁ ਦੁੱਧ ਵਾਲੀਆਂ। ਗੱਭਣ ਪਸ਼ੂ ਦਾ ਜਿਹੜਾ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ। ਬਾਕੀ ਇਹ ਆ ਵੀ ਹੈਗੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ ਆ, ਤੇ ਜਿੰਨੀ ਵੀ ਆ ਚਲੋ ਸਫਾਈ 'ਚ ਆ, ਰਾਜੀ ਆ, ਸਾਂਭੀ ਸੁੰਭੀ ਚੰਗੀ ਆ। ਤੇ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਵਾ, ਤੇ ਜੇ ਹਵਾਨੇ 'ਚ ਢਿੱਲਾਂ ਕਾਫੀ ਆ, ਜੇ ਚੰਗਾ ਭਰੂਗੀ ਇਹ। ਤੇ ਕਿੰਨਾ ਕੁ ਫਿਰ ਮੁੱਲ ਰੱਖ ਦੇਣਾ ਆਪਾਂ?
ਠੰਡੀ ਪੀਰੀ ਇਦਾਂ ਹੀ ਭਾਵੇਂ ਥੱਲੇ ਬਹਿ ਜਾਓ।
ਉਸ ਤਰ੍ਹਾਂ ਇਹ ਵੀ ਠੰਡੀ ਧੀਰੀ ਆ ਜਿਹੜੀ। ਤੇ ਕਿੰਨਾ ਕੁ ਫਿਰ ਵੀਰ ਜੀ ਮੁੱਲ ਇਹਦਾ ਰੱਖਣਾ?
ਬਤਾਲੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਜੀ।
ਬਤਾਲੀ ਹਜ਼ਾਰ ਦੀ।
ਹਾਂਜੀ,
ਜੱਸ ਨੂੰ ਹੀ ਕਰ ਦੋ ਪੂਰੀ ਇਹ ਵੀ।
ਚਾਲੀ ਦੇ ਦਿੰਦੇ ਆ ਵੀਰ ਜੀ।
ਚਾਲੀ ਹਜ਼ਾਰ ਚੋਂ ਛੋੜ ਕਰ ਦਈਏ ਚਾਲੀ ਚੋਂ ਵੀ,
ਹਾਂਜੀ, ਚਲੋ ਵੇਖ ਲਓ, ਹਾਂ ਨਾ ਹੀ ਕਰ ਦੋ ਫਿਰ, ਛੋੜ ਹੀ ਹੋਊਗੀ ਜੀ।
ਆਪ ਹੀ ਕਰ ਦਿਓ ਤੁਸੀਂ।
ਤੁਸੀਂ ਕਰ ਦਿਓ ਜਿੰਨੇ ਚੰਗੀ ਲੱਗੇ, ਕਰ ਦਿਓ ਜਿੰਨੇ ਚੰਗੀ ਲੱਗੇ।
ਫਿਰ ਇੱਕੋ ਗੱਲ ਕਰ ਦਈਏ ਬਿਲਕੁਲ ਹੀ, ਬਿਲਕੁਲ ਜੱਸ ਨੂੰ ਕਰ ਦਈਏ, ਪੂਰੇ ਸੈਂਤੀ ਹਜ਼ਾਰ ਦੀ ਦੇ ਦਈਏ, ਤਿੰਨ ਹੀ ਛੱਡ ਦਈਏ ਚਾਲੀ ਚੋਂ।
ਹਾਂਜੀ ਹਾਂਜੀ, ਬਹੁਤ ਛੋਟ ਕਰ ਜ਼ਿਆਦਾ ਹੀ ਵੀਰ ਜੀ ਕਦਰ ਲੱਗਦੀ ਹੈ,
ਕੁਛ ਨਹੀਂ ਹੁੰਦਾ, ਜਾਣ ਦੋ। ਕਿੰਨੇ ਦਿਨਾਂ ਬਾਅਦ ਪਾਈ ਅੱਜ ਵੀਡੀਓ।
ਵਾਇਦਾ ਕੋਈ ਨਹੀਂ ਜੀ।
ਨਹੀਂ ਨਹੀਂ, ਚਲੋ ਕਮਾਈ ਤੇ ਹੁੰਦੀ ਆ, ਥੋੜਾ ਬਚਾ ਲਿਓ, ਥੋੜੇ ਘੱਟ ਬਚਾ ਲਿਓ।
ਚਲੋ ਦੇ ਦਿਓ, ਕੋਈ ਨਹੀਂ, ਮੱਛੀ ਵੱਡੀ ਆ ਤਾਂ ਚੱਲ ਦੇ ਦਿਓ, ਕੋਈ ਗੱਲ ਨਹੀਂ, ਜੇ ਤੁਸੀਂ ਕਹਿ ਤਾ ਤੇ ਕੋਈ ਗੱਲ ਨਹੀਂ, ਦੇ ਦਿਓ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਛੋੜ ਹੀ।
ਸੈਂਤੀ ਹਜ਼ਾਰ ਦੀ ਜਿਹੜੀ ਦੇ ਦੋਗੇ ਹਨਾ। ਤੇ ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਤੇ ਆਣ ਕੇ ਆਪਣੀਆਂ ਪਸੰਦ ਕਰਕੇ ਵੇਚ ਚਾਕ ਕੇ ਹਨਾ,
ਹਾਂਜੀ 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 ਹਾਂਜੀ, ਬਿਲਕੁਲ, ਆਪਣਾ ਸੂਈ ਆ ਚੋ ਕੇ।
ਸੂਈ ਦੀ ਆਪਣੀ ਚੁਆਈ ਕਰ ਲੇ ਤੇ ਗੱਭਣ ਆਪਣੀ ਪਾਸ ਕਰਕੇ ਲੈ ਜੇ, ਤੇ ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ।